ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ, ਮੇਰੇ ਪਰਿਵਾਰ ਨੂੰ, YouTube ਪਰਿਵਾਰ ਨੂੰ ਤੇ ਨਵੇਂ ਆਉਣ ਵਾਲੇ ਸਬਸਕ੍ਰਾਈਬਰਾਂ ਨੂੰ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ। ਇਹ ਦੇਖੋ ਜੀ, ਫਾਜ਼ਿਲਕਾ ਦਾ ਘੰਟਾ ਘਰ ਤੇ ਘੰਟਾ ਘਰ ਦੇ ਆਲੇ ਦੁਆਲੇ ਦੁਕਾਨਾਂ ਰੱਖੜੀ ਦੀਆਂ, ਤੇ ਦੁਕਾਨਾਂ ਦੇ ਉੱਤੇ ਮੇਰੀਆਂ ਭੈਣਾਂ ਤੇ ਭਰਜਾਈਆਂ, ਭੈਣਾਂ ਭਰਜਾਈਆਂ, ਭਾਈ ਸਾਰੇ। ਇਹ ਵਿਚਾਰੇ ਸ਼ੈੱਡ ਵਾਲੇ ਭਾਈ ਨੇ ਜੀ, ਇਹ ਕਹਿੰਦੇ ਸਾਡੀ ਵੀ ਮਸ਼ਹੂਰੀ ਹੋਣੀ ਚਾਹੀਦੀ ਹੈ। ਤੇ ਦੇਖੋ, ਰੱਖੜੀ ਦਾ ਤਿਉਹਾਰ ਬਹੁਤ ਸੋਹਣਾ ਤਿਉਹਾਰ ਹੈ ਜੀ। ਵੈਸੇ ਤਾਂ ਮਨਾਇਆ ਜਾਂਦਾ, ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ ਤੇ ਭਰਾ ਉਹਨਾਂ ਦੀ ਰਕਸ਼ਾ ਪਤਾ ਨਹੀਂ ਕਰਦਾ, ਪਤਾ ਨਹੀਂ ਨਹੀਂ ਕਰਦਾ। ਵੈਸੇ ਤਾਂ ਕਰਦਾ ਹੀ ਨੇ। ਚਲੋ, ਮੇਰੇ ਬੋਲਣ ਤੇ ਨਾ ਜਾਇਓ, ਮੇਰਾ ਥੋੜ੍ਹਾ ਜਿਹਾ ਮਜ਼ਾਕੀਆ ਟਾਈਪ ਸੁਭਾਅ ਹੈ। ਮੈਂ ਤਾਂ ਰੱਖੜੀ ਨੂੰ ਇਹ ਮੰਨਦਾ, ਕਿਉਂਕਿ ਜਦੋਂ ਵੀ ਕੋਈ ਰੱਖੜੀ ਦਾ ਤਿਉਹਾਰ ਜਾਂ ਕੋਈ ਵੀ ਤਿਉਹਾਰ ਆਉਂਦਾ ਯਾਰ, ਪੈਸੇ ਨਜਿੱਠਣ ਵਾਲੀ ਗੱਲਬਾਤ ਹੁੰਦੀ ਆ। ਰੱਖੜੀ ਦੇ ਨਾਤੇ ਭਰਾਵਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਉਣੇ, ਹੈ ਨਾ। ਪੈਸਾ ਹੀ ਅਸਲ ਦੇ ਵਿੱਚ ਇਨਸਾਨ ਦੀ ਜ਼ਰੂਰਤ ਪੈਸਾ ਹੀ ਹੈ, ਪੈਸਾ ਹੀ ਮੁੱਖ ਹੋ ਗਿਆ ਜੀ ਦੁਨੀਆ 'ਚ। ਤੇ ਦੂਜੀ ਗੱਲ ਇਹ ਜੀ, ਤਿਉਹਾਰ ਕੋਈ ਵੀ ਆ, ਤਿਉਹਾਰ ਬਣੇ ਨੇ ਇੰਡੀਆ ਦੇ ਵਿੱਚ, ਸਾਰੇ ਤਿਉਹਾਰ ਆਪੋ ਆਪਣੀ ਜਗ੍ਹਾ ਸਹੀ ਨੇ, ਪਰ ਮੈਂ ਇਹ ਸਮਝਦਾ ਹੁੰਦਾ ਵੀ ਇੱਕ ਤਿਉਹਾਰ ਨਾਲ ਸਾਲ ਬਾਅਦ ਕੋਈ ਵੀ ਤਿਉਹਾਰ ਆਉਂਦਾ ਤਾਂ ਤਿਉਹਾਰ ਦੇ ਨਾਲ ਤੁਸੀਂ ਦੇਖੋ ਵੀ ਸਭ ਦਾ ਘਰ ਚੱਲਦਾ। ਇਹ ਘੰਟਾ ਘਰ ਹੈ ਜੀ ਫਾਜ਼ਿਲਕਾ ਸ਼ਹਿਰ ਦਾ, ਬਹੁਤ ਸੋਹਣਾ ਘੰਟਾ ਘਰ ਹੈ। ਫਾਜ਼ਿਲਕਾ ਸ਼ਹਿਰ ਵੀ ਬਹੁਤ ਸੋਹਣਾ ਜੀ, ਬਾਰਡਰ ਏਰੀਏ ਦੇ ਵਿੱਚ ਪੈਂਦਾ ਹੈ। ਇੱਥੇ ਪੁਰਾਣੀਆਂ ਦੁਕਾਨਾਂ ਵੀ ਨੇ ਜੀ, ਜੋ 47 ਤੋਂ ਵੰਡ ਤੋਂ ਪਹਿਲਾਂ ਦੀਆਂ ਦੁਕਾਨਾਂ ਵੀ ਨੇ। ਤੇ ਵੈਸੇ ਪੁਰਾਤਨ ਚੀਜ਼ਾਂ ਦੇਖਣ ਦਾ ਬੜਾ ਨਜ਼ਾਰਾ ਆਉਂਦਾ। ਇਹ ਘੰਟਾ ਘਰ ਦੇ ਆਲੇ ਦੁਆਲੇ ਦੀ ਸਾਰੀ ਮਾਰਕੀਟ ਹੈ ਜੀ। ਇੱਥੇ ਲੱਗੀਆਂ ਨੇ ਰੱਖੜੀ ਦੀਆਂ ਦੁਕਾਨਾਂ ਵੀ ਲੱਗੀਆਂ ਨੇ ਤੇ ਅਸੀਂ ਵੀ ਆਏ ਸੀ ਜੀ ਰੱਖੜੀ ਲੈਣ। ਵੈਸੇ ਦੇਖਿਆ ਜਾਵੇ ਤਾਂ ਰੱਖੜੀ ਦੀਆਂ ਦੁਕਾਨਾਂ, ਫਿਰ ਮਠਿਆਈ ਦੀਆਂ ਦੁਕਾਨਾਂ ਤੇ ਉਸ ਤੋਂ ਬਾਅਦ ਸੁਨਿਆਰੇ ਦਾ ਕੰਮ ਰੱਖੜੀ ਦਾ ਸਾਲ ਬਾਅਦ ਚੱਲਦਾ। ਐਸੇ ਤਰ੍ਹਾਂ ਹੀ ਦੀਵਾਲੀ 'ਤੇ ਹੁੰਦਾ ਜੀ। ਦੀਵਾਲੀ 'ਤੇ ਵੀ ਕਿੰਨਾ ਲੋਕਾਂ ਦੇ ਘਰ ਤਿਉਹਾਰ ਨਾਲ ਵੀ ਚੱਲਦੇ ਨੇ। ਕੋਈ ਦੀਵਾਲੀ 'ਤੇ ਕੁਝ ਵੇਚਦਾ ਘੁਮਿਆਰ, ਕੋਈ ਹਰ ਇੱਕ ਵਾਸਤੇ ਜਾਣੀ ਵਧੀਆ ਆਪਣੇ ਗੁਰੂਆਂ ਪੀਰਾਂ ਨੇ ਤਿਉਹਾਰ ਬਣਾਏ ਨੇ ਤਾਂ ਕਿ ਸਭ ਦੀ ਰੋਟੀ ਰੋਜੀ ਚੱਲੀ ਜਾਵੇ। ਠੀਕ ਹੈ ਜੀ। ਤੇ ਜੇ ਕੁਛ ਮੈਂ ਗਲਤ ਕਿਹਾ ਗਿਆ ਜਾਂ ਮੇਰੀ ਗਾਈਡਨੈਸ ਗਲਤ ਆ ਤਾਂ ਉਹਦੇ ਵਾਸਤੇ ਜੀ ਮੈਨੂੰ ਮਾਫ ਕਰਿਓ। ਅਸੀਂ ਚੱਲੇ ਸੀ ਜੀ ਰੱਖੜੀਆਂ ਲੈਣ ਤੇ ਅਸੀਂ ਚੱਲਦੇ ਚੱਲਦੇ ਅੱਗੇ ਗਏ ਤਾਂ ਅੱਗੇ ਬਾਜ਼ਾਰ ਦੇ ਵਿੱਚ ਚੱਲਦੇ ਰਹੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆਹ ਵੀਰ ਪੁਲਿਸ ਵਾਲਾ ਲੰਘਿਆ ਮੇਰੇ ਕੋਲ ਦੀ, ਕਹਿੰਦਾ, "ਵੀਰੇ ਸਾਈਡ 'ਤੇ ਬਲੌਗਰ ਸਾਹਿਬ।" ਮੈਂ ਜੀ ਠੀਕ ਹੈ ਜਨਾਬ, ਲੰਘੋ। ਬਹੁਤ ਵਧੀਆ ਜੀ ਬਾਜ਼ਾਰ ਵੈਸੇ ਇੱਧਰ ਯਾਰ ਲੋਕ ਬਹੁਤ ਚੰਗੇ ਨੇ ਫਾਜ਼ਿਲਕਾ ਸਾਈਡ ਦੇ।
ਹੱਸ ਕੇ ਮਿਲਦੇ ਆ। ਵੈਸੇ ਮੈਂ Sangrur ਤੋਂ ਆ, ਫਾਜ਼ਿਲਕੇ ਸਰ ਮੈਂ ਵਿਆਹਿਆ ਹੋਇਆ, ਮੈਂ ਤੁਹਾਡੀ ਨੌਲੇਜ ਵਾਸਤੇ ਦੱਸਦਾ। ਅਤੇ ਇਹ ਯਾਰ ਬਹੁਤ ਵਧੀਆ ਲੋਕ ਨੇ ਇੱਥੇ, ਚਾਹੁੰਦੇ ਨੇ ਇੱਕ ਦੂਜੇ ਨੂੰ। ਅਸੀਂ ਇੱਕ ਦੁਕਾਨ 'ਚ ਗਏ, ਉਹ ਦੁਕਾਨ ਵਾਲਾ ਸਾਨੂੰ ਬਹੁਤ ਕਾਫੀ ਟਾਈਮ ਪਹਿਲਾਂ ਤੋਂ ਜਾਣਦਾ ਜੀ, ਬਹੁਤ ਪੁਰਾਣਾ ਜਾਣਦਾ। ਉਹ ਵਿਚਾਰਾ ਸਾਡੇ ਨਾਲ ਕਦੇ ਉਹਨੇ ਕੋਈ ਜਿੱਦ ਬਹਿਸ ਸਮਾਨ ਲੈਣ ਪਿੱਛੇ ਕਦੇ ਨਹੀਂ ਕੀਤੀ ਹੈਗੀ। ਬਹੁਤ ਵਧੀਆ ਬੰਦਾ ਵਿਚਾਰਾ, ਅਨਮੋਲ ਉਹਦਾ ਨਾਮ ਹੈ ਅਤੇ ਆਹ ਉਹਦੀ ਦੁਕਾਨ ਹੈ ਜੀ। ਵਿਜ਼ਿਟ ਕਰੋ, ਇਹਦੇ ਕੋਲੇ ਸਮਾਨ ਬਹੁਤ ਸੋਹਣਾ ਅਤੇ ਸਸਤਾ ਵੀ ਮਿਲਦਾ ਹੈ ਅਤੇ ਸਮਾਨ ਵਧੀਆ ਵੀ ਹੁੰਦਾ ਜੀ, ਸਸਤਾ ਵੀ ਦਿੰਦਾ। ਅੜਵਾਈ ਜਿਹੀ ਵਾਲਾ ਕੰਮਕਾਰ ਇਹਦੇ ਕੋਲੇ ਹੈ ਨਹੀਂ। ਬਹੁਤ ਸੋਹਣਾ ਕੰਮ ਮੁੰਡੇ ਦਾ, ਬੋਲ ਬਾਣੀ ਬਹੁਤ ਵਧੀਆ। ਇੱਕ ਵਾਰੀ ਜ਼ਰੂਰ ਇਸ ਦੀ ਦੁਕਾਨ 'ਤੇ ਜਾ ਕੇ ਆਇਓ ਜੀ, ਅਨਮੋਲ ਮੁੰਡੇ ਦਾ ਨਾਮ ਹੈ। ਅੱਛਾ, ਅਸੀਂ ਵੀ ਗਏ ਸੀ ਜੀ। ਅਸੀਂ ਕਹੋਗੇ ਤੁਸੀਂ ਗਏ ਹੋ, ਤੁਸੀਂ ਕੁਛ ਲਿਆ? ਅਸੀਂ ਲਿਆ ਜੀ, ਅਸੀਂ ਵੀ ਸਮਾਨ ਲੈ ਕੇ ਆਏ ਹਾਂ ਇਹ ਤੋਂ। ਵੈਸੇ ਦੇਖੋ, ਚਾਂਦੀ ਹੈ ਦੁਕਾਨਾਂ ਵਾਲਿਆਂ ਦੀ, ਆਪਣੇ ਵਰਗੇ ਆਮ ਲੋਕ ਤਾਂ ਪੈਸੇ ਲਾਉਣ ਵਾਲੇ ਹੀ ਹੁੰਦੇ ਨੇ। ਅਤੇ ਤੁਸੀਂ ਦੇਖੋਗੇ ਆਹ ਸਾਹਮਣੇ ਇੱਥੇ ਸੁਨਿਆਰੇ ਦੀਆਂ ਦੁਕਾਨਾਂ ਨੇ, ਦੇਖੋ ਕਿਵੇਂ ਕੋਈ ਚਾਂਦੀ ਦੀ ਰੱਖੜੀ ਲੈਂਦਾ, ਕੋਈ ਸੋਨੇ ਦੀ ਰੱਖੜੀ ਲੈਂਦਾ, ਇੱਕ ਜਣਾ ਰੱਖੜੀ ਲੈਂਦਾ, ਉਹ ਭੈਣ ਉਹਦੇ ਰੱਖੜੀ ਬੰਨ੍ਹ ਕੇ ਆਉਂਦੀ ਹੈ। ਵੈਸੇ ਮੈਂ ਇਹ ਸਮਝਦਾ ਵੀ ਜਿਹੜੀ ਭੈਣ ਸੋਨੇ ਦੀ ਰੱਖੜੀ ਲੈ ਕੇ ਜਾਂਦੀ ਹੈ, ਪਿਆਰ ਤਾਂ ਉਹੀ ਆ। ਬਾਕੀ ਤਾਗਾ ਜਿਹਾ ਬੰਨ੍ਹ ਕੇ ਅਗਲੀ ਕਹਿ ਦਿੰਦੀ ਆ, ਦੇ ਭਰਾਵਾ 500। ਮੇਰੇ ਗੱਲਾਂ ਕਰਨ 'ਤੇ ਨਾ ਜਾਇਓ, ਮੈਂ ਪਹਿਲਾਂ ਵੀ ਕਿਹਾ ਜੀ, ਆਹ ਰਾਜਦੇਵ ਜਵੈਲਰਸ, ਇਹ ਵੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਹੀ ਆ। ਬਹੁਤ ਵਧੀਆ ਸੁਭਾਅ ਜੀ ਮੁੰਡਿਆਂ ਦਾ। ਗਏ ਹਾਂ ਅਸੀਂ SD jeweller, ਸਾਰਿਆਂ ਕੋਲੇ ਜਾ ਕੇ ਆਏ ਹਾਂ ਜੀ, ਸਭ ਨਾਲ ਪੁੱਛ ਗਿੱਛ ਕੀਤੀ ਆ। ਅਤੇ ਬਾਜ਼ਾਰ ਮੈਨੂੰ ਬਹੁਤ ਸੋਹਣਾ ਲੱਗਿਆ ਯਾਰ, ਇੰਨਾ ਵਧੀਆ ਬਾਜ਼ਾਰ ਆਪਣੇ ਹੈ ਨਹੀਂ। ਵੈਸੇ ਮੇਰਾ ਸ਼ਹਿਰ ਪਾਤੜਾਂ, ਮੈਨੂੰ ਦਿੜ੍ਹਬਾ ਵੀ ਪੈਂਦਾ। ਅਤੇ ਇੱਥੇ ਦਾ ਬਾਜ਼ਾਰ ਅਤੇ ਇੱਥੇ ਦੀਆਂ ਕੀਮਤਾਂ ਸਮਾਨ ਦੀਆਂ ਬੜੀਆਂ ਹੀ ਘੱਟ ਜਾਇਜ਼ ਨੇ, ਆਪਾਂ ਘੱਟ ਵੀ ਨਹੀਂ ਕਹਿ ਸਕਦੇ, ਜਾਇਜ਼ ਨੇ। ਅਤੇ ਮੰਨੋ ਯਾਰ, ਆਪਾਂ ਚੀਜ਼ ਕੋਈ ਖਰੀਦਣੀ ਆ, ਆਪਾਂ ਨੂੰ 100 ਰੁਪਈਆ ਵੀ ਸਸਤੀ ਮਿਲਦੀ ਹੈ ਤਾਂ ਬਹੁਤ ਦਿਲ ਖੁਸ਼ ਹੁੰਦਾ, ਨਾਲੇ ਚੀਜ਼ ਮਿਲਦੀ ਹੈ ਅਤੇ ਨਾਲੇ ਦਿਲ ਖੁਸ਼ ਹੁੰਦਾ। ਠੀਕ ਹੈ। ਅਤੇ ਅੱਗੇ ਦੇਖੋ, ਅਸੀਂ ਤੁਹਾਨੂੰ ਵੀ ਨਾਲ ਨਾਲ ਘੁਮਾਉਂਦੇ ਹਾਂ, ਆਪ ਵੀ ਘੁੰਮੇ ਹਾਂ, ਗਏ ਹਾਂ। ਮੁੰਡੇ ਆਏ ਨੇ ਪੜਾਕੂ, ਇਹ ਮੇਰੇ ਕੋਲ ਦੀ ਕੁਛ ਇਹੋ ਜਿਹਾ ਬੋਲ ਕੇ ਲੰਘੇ ਨੇ, ਜਾਣੀ ਕਿ ਕਹਿੰਦੇ ਹੁੰਦੇ ਨਾ ਪੰਜਾਬੀ ਦਾ ਜਿਹੜਾ ਤਕੀਆ ਕਲਾਮ ਆ ਉਹ ਗਾਲ ਹੈ, ਉਹ ਇਹ ਕਰ ਗਏ ਤਕੀਆ ਕਲਾਮ ਆਪਣਾ ਪੂਰਾ। ਮੈਂ ਵਿੱਚ ਆਵਾਜ਼ ਤਾਂ ਹੀ ਆਪਣੀ ਬਾਅਦ 'ਚ ਰਿਕਾਰਡਿੰਗ ਲਾ ਰਿਹਾ ਜੀ। ਉਹ ਤੁਹਾਡੀ ਭੈਣ ਨੂੰ ਇੱਥੇ ਖਿਡੌਣੇ ਵੀ ਪਏ ਨੇ। ਅੱਛਾ, ਇਹ ਘੰਟਾ ਘਰ ਆਈ ਸਾਹਮਣੇ ਦੇਖੋ, ਘੰਟਾ ਘਰ ਦੇ ਨਾਲ ਪਿੱਛੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਨੇ। ਮਠਾਈਆਂ ਵੀ ਖਰੀਦੀਆਂ, ਰੱਖੜੀਆਂ ਵੀ ਖਰੀਦੀਆਂ। ਹੁਣ ਦੇਖੋ ਦਿਹਾੜੀ ਅੱਜ ਬਣਦੀ ਆ, ਦਿਹਾੜੀ ਬਣਾਉਣੀ ਆਉਂਦੀਆਂ ਨੇ ਕੁੜੀਆਂ। ਕੋਈ ਨਹੀਂ ਪਿਆਰ ਪੂਰ ਮੈਨੂੰ ਤਾਂ ਲੱਗਦਾ ਕਿਸੇ ਦਾ। ਜੇ ਕਿਸੇ ਦਾ ਹੈਗਾ ਭਾਈਆਂ ਪ੍ਰਤੀ ਪਿਆਰ, ਆਪਣੇ ਭਰਾਵਾਂ ਭੈਣਾਂ ਪ੍ਰਤੀ ਪਿਆਰ ਹੈਗਾ ਤਾਂ ਦੱਸੋ ਜੀ comment karke, ਹੋ ਸਕਦਾ ਮੈਂ ਗਲਤ ਹੋਵਾਂ। ਵੈਸੇ ਯਾਰ ਜੇ ਚੌੜ ਦੇ ਹਿਸਾਬ ਨਾਲ ਲਾਈਏ ਤਾਂ ਮੈਨੂੰ ਤਾਂ ਲੱਗਦਾ ਵੀ ਆਪਦੀਆਂ ਜੇਬਾਂ ਭਰਨ ਹੀ ਆਉਂਦੀਆਂ ਨੇ ਕੁੜੀਆਂ। ਚਲੋ ਬਹੁਤ ਵਧੀਆ ਜੀ, ਮੈਨੂੰ ਬਹੁਤ ਵਧੀਆ ਲੱਗਿਆ। ਦੱਸੋ ਜੀ comment karke ਤੁਹਾਨੂੰ ਕਿਵੇਂ ਲੱਗਿਆ।